ਢੱਡਾ ਸਾਹਿਬ, ਮੈਨੂੰ ਉਹ ਯਾਦ ਨਹੀਂ ਰਹਿੰਦੀਆਂ ਏਦਾਂ। ਤੇ ਉਹ ਮੇਰੇ ਯਾਦ ਹੋਲੀ ਦਾ ਦਿਨ ਸੀ। ਜਦੋਂ ਵੀ ਮੈਂ ਪਿੰਡ ਜਾਂਦਾ ਨਾ, ਮੈਂ ਪਿੰਡ ਨੂੰ, ਆਪਦੇ ਘਰ ਨੂੰ ਮਿਸ ਬਹੁਤ ਕਰਦਾ, ਬਹੁਤ ਮਿਸ ਕਰਦਾ ਹਨਾ। ਤੇ ਮੈਂ ਨਾ ਉਹ ਲਿਖੀਆਂ ਸੀ ਇੱਥੇ, ਆਹ ਇਹ ਮੈਂ ਤੁਹਾਨੂੰ ਦਿਖਾਉਣਾ। ਉੱਤੇ ਮੇਰੇ ਅੱਜ ਪਿੰਡੋਂ ਤੁਰਨ ਤੋਂ ਬਾਅਦ ਘਰ ਪ੍ਰਤੀ ਮੋਹ ਦੀਆਂ ਤੰਦਾਂ।
ਹਾਂਜੀ।
ਮੈਂ ਲਿਖਿਆ ਸੀ, ਜਦੋਂ ਵੀ ਤੇਰੇ ਤੋਂ ਵਿਦਾ ਹੋ ਕੇ ਗਿਆ ਹਾਂ, ਮਿੱਟੀ ਦੇ ਆਲ੍ਹਣਿਆਂ ਮੈਂ ਰੋ ਕੇ ਗਿਆ ਹਾਂ। ਪੁੱਤ ਨਾਲ ਰਹਿਣ ਦੀ ਖੁਸ਼ੀ ਵੀ ਹੈ ਮਾਲੀ 'ਚ, ਪਿੰਡੋਂ ਉਤਲੇ ਮਨੋਂ ਮੈਂ ਬੂਹਾ ਢੋ ਕੇ ਗਿਆ ਹਾਂ। ਪੱਥਰਾਂ ਦੇ ਸ਼ਹਿਰ 'ਚ ਮੈਂ ਹੱਸਦਾ ਬਣਾਉਟੀ ਹਾਸਾ, ਤੇਰੇ ਕੋਲ ਹੱਸਿਆਂ 'ਚ ਵੀ ਰੋ ਕੇ ਗਿਆ। ਚੰਗਾ ਹੈ ਸਰਵਣ ਪੁੱਤ ਜੀ ਜੀ ਕਹਿੰਦਾ ਰਹੇ, ਵਿੱਚ ਤਸਵੀਰ ਵੇਖੇ ਬਾਪੂ ਬੇਬੇ ਦੋਨੋਂ ਬੈਠੇ, ਸੱਚੀਂ ਅੱਜ ਦਿਲੋਂ ਮੈਂ ਖੋ ਕੇ ਗਿਆ ਹਾਂ। ਗਲੀ 'ਚ ਬੱਚੇ ਵੇਖੇ ਹੋਲੀ ਦੇ ਰੰਗਾਂ 'ਚ ਰੰਗੇ, ਤੇਰੇ ਬੂਹੇ ਦੀ ਦਹਿਲੀਜ਼ ਤੇ ਗਾਧੂ ਰੰਗ ਚੋ ਕੇ ਗਿਆ।